ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi. ਖਬਰਾਂ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ ਸ਼ਿਵਿੰਦਰ ਜੀ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਰਸ਼ਕਾਂ ਦਾ, ਉਹਨਾਂ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਪ੍ਰੋਗਰਾਮ ਨੂੰ ਪਸੰਦ ਕਰ ਰਹੇ ਆ, ਔਰ ਉਹਨਾਂ ਤੋਂ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਹੋਰ ਕਿਹੜੇ ਸਵਾਲ ਉੱਤੇ ਚਾਹੁੰਦੇ ਹੋ ਵੀ ਸ਼ਿਵਿੰਦਰ ਜੀ ਤਫਸੀਲ ਦੇ ਨਾਲ ਉਸ ਗੱਲ ਉੱਤੇ, ਉਸ ਖਬਰ ਉੱਤੇ ਚਰਚਾ ਕਰਨ। ਸੋ ਇਸੇ ਆਸ ਉਮੀਦ ਦੇ ਨਾਲ ਅੱਜ ਦਾ ਇਹ ਸਿਲਸਿਲਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਖਬਰ ਸ਼ਿਵਿੰਦਰ ਜੀ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪੰਜਾਬ ਦੌਰੇ ਦੇ ਉੱਤੇ ਨੇ, ਚੋਣ ਪ੍ਰਚਾਰ ਹੋ ਰਿਹਾ ਤੇ ਜਿੱਥੇ ਮੁੱਦੇ ਡਿਸਕਸ ਹੋ ਰਹੇ ਨੇ ਉੱਥੇ ਇੱਕ ਗੱਲ ਉਹ ਬਾਰ-ਬਾਰ ਹੋਰ ਕਹਿ ਰਹੇ ਆ ਵੀ ਵੋਟਾਂ ਤੁਸੀਂ ਮੈਨੂੰ ਹੀ ਪਾਇਓ, ਯਾਨੀ ਕਿ ਆਮ ਆਦਮੀ ਨੂੰ ਪਾਇਓ, ਤਾਂ ਜੋ ਫਿਰ ਮੇਰੀ ਰਿਹਾਈ ਜਿਹੜੀ ਹੈ, ਰਿਹਾਈ ਉਹ ਜਲਦੀ ਸੰਭਵ ਹੋ ਸਕੇ।
ਦੇਖੋ, ਗੱਲ ਇਹ ਹੈਗੀ ਹੈ ਕਿ ਰੋਡ ਸ਼ੋਅ ਉਹਨਾਂ ਨੇ ਕੀਤਾ ਕੱਲ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਜਿਹੜੀ ਗੱਲ ਕਹੀ ਹੈ ਕਿ ਵੋਟਾਂ ਪਾਓ ਤਾਂ ਜੋ ਕਿ ਮੇਰੀ ਰਿਹਾਈ ਸੰਭਵ ਹੋ ਸਕੇ, ਮੈਂ ਜਿਹੜਾ ਜੇਲ੍ਹ ਚੋਂ ਬਾਹਰ ਆ ਸਕਾਂ ਜਾਂ ਮੈਨੂੰ ਦੁਬਾਰੇ ਜੇਲ੍ਹ 'ਚ ਨਾ ਕਰ ਸਕਣ। ਇਹ ਆਮ ਤੌਰ ਦੇ ਉੱਤੇ ਇਹਨੂੰ ਦੋ ਢੰਗ ਨਾਲ ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਭਾਵੁਕ ਅਪੀਲ ਵੀ ਹੋ ਸਕਦੀ ਹੈ ਵੀ ਦੇਖੋ ਜੀ ਮੇਰੇ ਨਾਲ ਇੰਨਾ ਕੀਤਾ, ਜਿਵੇਂ ਉਹਨਾਂ ਨੇ ਦੱਸਿਆ ਵੀ ਵਿਰੋਧੀ ਧਿਰਾਂ ਨੂੰ ਦੀ ਆਵਾਜ਼ ਦਬਾਈ ਜਾ ਰਹੀ ਹੈ, ਬੀਜੇਪੀ ਜ਼ੁਲਮ ਕਰ ਰਹੀ ਹੈ, ਇੱਕ ਭਾਵੁਕ ਅਪੀਲ ਵੀ ਆ। ਪਰ ਇਹਨੂੰ ਜੇ ਤੁਸੀਂ ਦੇਖੋ ਤੇ ਦੇਖੋ ਸਾਡੇ ਜਿਹੜੇ ਜਿੰਨੇ ਵੀ ਇੱਕ ਸਿਆਸਤ ਹੈ, ਜਿਹੜਾ ਸਿਆਸਤ ਦੀ ਇੱਕ ਮੁਹਾਵਰਾ ਹੁੰਦਾ ਵੀ ਜਦੋਂ ਤੁਸੀਂ ਸਿਆਸਤ ਵਿੱਚ ਆਉਂਦੇ ਹੋ ਵੀ ਸਿਆਸਤ ਜੀ ਲੋਕਾਂ ਲਈ ਹੁੰਦੀ ਹੈ, ਲੋਕਾਂ ਮੁੱਦਿਆਂ ਲਈ ਹੁੰਦੀ ਹੈ, ਇਹਦੇ ਲਈ ਤੁਹਾਨੂੰ ਜੇਲ੍ਹਾਂ 'ਚ ਵੀ ਜਾਣਾ ਪੈਂਦਾ, ਕਸ਼ਟ ਵੀ ਸਹਿਣੇ ਪੈਂਦੇ ਨੇ। ਪੁਰਾਣੇ ਲੀਡਰ ਦੱਸਦੇ ਹੁੰਦੇ ਵੀ ਮੈਂ ਇੰਨੇ ਸਾਲ ਜੇਲ੍ਹ 'ਚ ਰਿਹਾ, ਸੁਖਬੀਰ ਬਾਦਲ ਵੀ ਦੱਸਦਾ ਵੀ ਮੇਰਾ ਡੈਡੀ ਇੰਨੇ ਸਾਲ ਜੇਲ੍ਹ 'ਚ ਰਿਹਾ ਹੈ, ਜਾਂ ਹੋਰ ਲੀਡਰ ਵੀ ਦੱਸਦੇ ਨੇ। ਜੇਲ੍ਹਾਂ ਵਿੱਚ ਜਾਣਾ ਇੱਕ ਸ਼ਾਨ ਮੰਨੀ ਜਾਂਦੀ ਰਹੀ ਹੈਗੀ ਆ। ਤੇ ਜਦੋਂ ਕੋਈ ਲੀਡਰ ਕਹੇ ਕਿ ਮੈਂ ਜੇਲ੍ਹ 'ਚ ਜਾਣ ਤੋਂ ਡਰਦਾ, ਕਿ ਪਹਿਲਾਂ ਵਿਕਰਮਜੀਤ ਸਿੰਘ ਮਜੀਠੀਆ ਤੋਂ ਜਿਹੜੀ ਮਾਫੀ ਮੰਗੀ ਸੀ ਉਹ ਵੀ ਇਸੇ ਲਈ ਮੰਗੀ ਸੀ ਵੀ ਜੇਲ੍ਹ 'ਚ ਨਾ ਜਾਣਾ ਪਵੇ। ਉਹਨੇ ਆਪ ਹੀ ਕਿਹਾ ਸੀ ਕੇਜਰੀਵਾਲ ਨੇ ਕਿ ਮੈਂ ਇਹ ਚੱਕਰਾਂ 'ਚ ਨਹੀਂ ਪੈਂਦਾ। ਤੇ ਦੂਜੇ ਪਾਸੇ ਹੁਣ ਵੀ ਕਹਿ ਰਹੇ ਨੇ ਕਿ ਵੋਟ ਮੈਨੂੰ ਹੀ ਪਾਓ, ਮੇਰਾ ਚਿਹਰਾ ਦੇਖ ਕੇ ਵੀ ਮੈਂ ਜੇਲ੍ਹ 'ਚ ਨਾ ਮੈਨੂੰ ਉਹ ਕਰ ਦੇਣ ਦੁਬਾਰੇ। ਇਹ ਮਤਲਬ ਸਿਆਸੀ ਤੌਰ ਦੇ ਉੱਤੇ, ਇੱਕ ਨੈਤਿਕ ਤੌਰ ਦੇ ਉੱਤੇ ਇਹ ਗੜਬੜ ਵਾਲੀ ਗੱਲ ਲੱਗਦੀ ਹੈਗੀ, ਕਿਉਂਕਿ ਜਿਹੜੇ ਲੋਕਾਂ ਦੇ ਲੀਡਰ ਹੁੰਦੇ ਆ, ਤੁਹਾਨੂੰ ਯਾਦ ਹੋਣਾ ਜਦੋਂ 2012 'ਚ ਬਣੇ ਸੀ ਵੱਖਰੀ ਪਾਰਟੀ ਕਹਿ ਕੇ, ਫਿਰ 14 ਵਿੱਚ ਜਦੋਂ ਪੰਜਾਬ 'ਚ ਪਹਿਲੀ ਵਾਰ ਲੋਕ ਸਭਾ ਇਲੈਕਸ਼ਨ ਸੀ, ਬਹੁਤੇ ਇਹਨਾਂ ਦੇ ਭਗਤਾਂ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਵੀ ਕੇਜਰੀਵਾਲ ਤਾਂ ਜੀ ਭਗਤ ਸਿੰਘ ਦਾ ਰੂਪ ਹੈ। ਭਗਤ ਸਿੰਘ ਨੇ ਤਾਂ ਕਦੇ ਨਹੀਂ ਕਿਹਾ ਵੀ ਮੈਨੂੰ ਭਾਈ ਜੇਲ੍ਹ 'ਚ ਜਾਣ ਤੋਂ ਮੈਂ ਡਰਦਾ ਵਾਂ। ਸਗੋਂ ਉਲਟਾ ਕੀ ਹੋਇਆ, ਉਹਨਾਂ ਦੇ ਪਿਤਾ ਨੇ ਇੱਕ ਚਿੱਠੀ ਲਿਖੀ ਅੰਗਰੇਜ਼ ਅਫਸਰ ਨੂੰ ਕਿ ਭਗਤ ਸਿੰਘ ਦੀ ਸਜ਼ਾ ਮਾਫ ਕੀਤੀ ਜਾਵੇ। ਜਦੋਂ ਭਗਤ ਸਿੰਘ ਨੂੰ ਪਤਾ ਲੱਗੀ ਇਸ ਗੱਲ ਦੀ ਤਾਂ ਉਹਨਾਂ ਨੇ ਕਿਹਾ ਕਿ ਪਿਤਾ ਜੀ ਤੁਸੀਂ ਹੈਗੇ ਹੀ ਮੇਰੇ ਪਿਤਾ ਜੀ ਹੋ, ਜੇ ਕੋਈ ਹੋਰ ਹੁੰਦਾ ਤਾਂ ਮੈਂ ਪਤਾ ਨਹੀਂ ਉਹਨੂੰ ਕੀ ਕਹਿੰਦਾ, ਤੁਸੀਂ ਲੱਗਦੀ ਮੇਰੇ ਵੱਡੀ ਥਾਂ ਹੋ, ਹੁਣ ਕਿਰਪਾ ਕਰਕੇ ਐਂ ਕਰੋ ਕਿ ਲੋਕੀ ਇਹ ਕਹਿਣਗੇ ਵੀ ਭਗਤ ਸਿੰਘ ਡਰ ਗਿਆ, ਤੁਸੀਂ ਬਕਾਇਦਾ ਜਿਹੜਾ ਹੈਗਾ ਕਹੋ ਕਿ ਭਗਤ ਸਿੰਘ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ, ਭਗਤ ਸਿੰਘ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਯੋਧਿਆਂ ਵਾਂਗੂ ਹੀ ਰਹੂਗਾ, ਉਹਨੂੰ ਕੋਈ ਮਾਫੀਨਾਮਾ ਨਹੀਂ ਚਾਹੀਦਾ, ਬਲਕਿ ਉਹ ਫਾਂਸੀ ਨਹੀਂ, ਉਹਨੂੰ ਗੋਲੀ ਚਾਹੀਦੀ ਹੈ। ਫਿਰ ਟ੍ਰਿਬਿਊਨ ਅਖਬਾਰ ਦੇ ਵਿੱਚ ਉਸ ਵੇਲੇ, ਜੋ ਲਾਹੌਰ ਤੋਂ ਛਪਦਾ ਸੀ, ਹੁਣ ਚੰਡੀਗੜ੍ਹ ਤੋਂ ਛਪਦਾ ਜਿਹੜਾ, ਉਹਦੇ ਵਿੱਚ ਉਹਦੇ ਪਿਤਾ ਨੇ ਬਕਾਇਦਾ ਇਸ਼ਤਿਹਾਰ ਦਿੱਤਾ। ਸੋ ਇਹ ਸੀ ਭਗਤ ਸਿੰਘ ਜੀ ਦੇ ਬਰਾਬਰ ਇਹਦੇ ਚੇਲੇ ਜਿਹੜੇ ਕਹਿ ਰਹੇ ਸੀ ਕੇਜਰੀਵਾਲ, ਤੇ ਦੂਜੇ ਪਾਸੇ ਕੇਜਰੀਵਾਲ ਆ ਜਿਹੜਾ ਵੋਟਾਂ ਹੀ ਇਸ ਲਈ ਮੰਗ ਰਿਹਾ ਕਿ ਮੈਨੂੰ ਜੇਲ੍ਹ 'ਚ ਨਾ ਜਾਣਾ ਪੈ ਜਾਵੇ, ਤੇ ਇਹ ਤੋਂ ਪਹਿਲਾਂ ਮਜੀਠੀਏ ਤੋਂ ਮਾਫੀ ਮੰਗੀ। ਤਾਂ ਫਿਰ ਸਵਾਲ ਤੁਹਾਡੀ ਨੈਤਿਕ ਗਿਰਾਵਟ ਤੇ ਆ ਜਾਂਦਾ ਨਾ ਵੀ ਤੁਸੀਂ ਤਾਂ ਜਿਹੜਾ ਲੀਡਰ ਜਿਹੜਾ ਹੈਗਾ ਦੁੱਖ ਝੱਲ ਨਹੀਂ ਸਕਦਾ, ਉਹ ਲੋਕਾਂ ਲਈ ਕਿਵੇਂ ਲੜੇਗਾ? ਇਹ ਸਵਾਲ ਖੜਾ ਹੁੰਦਾ।
ਸਵਾਲ ਬਿਲਕੁਲ ਸ਼ਿਵਿੰਦਰ ਜੀ, ਸਵਾਲ ਇਹੀ ਹੈ ਨਾ ਵੀ ਜਦੋਂ ਲੀਡਰ ਚੋਣ ਪ੍ਰਚਾਰ ਕਰਦੇ ਆ, ਉਹ ਤਾਂ ਲੋਕਾਂ ਨੂੰ ਜਿਹੜੀਆਂ ਸਕੀਮਾਂ ਦੱਸਦੇ ਹੁੰਦੇ ਆ, ਲੋਕਾਂ ਨੂੰ ਭਾਵੇਂ ਉਹ ਮਨ ਲੁਭਾਵੇਂ ਵਾਅਦੇ ਹੀ ਕਰਨ, ਭਾਵੇਂ ਉਹਨਾਂ ਨੂੰ ਜਿਹੜਾ ਵਾ ਉਹ ਲੱਕੜ ਦਾ ਮੁੰਡਾ ਹੀ ਦੇਣ, ਪਰ ਉਹਨਾਂ ਨੂੰ ਕੁਝ ਨਾ ਕੁਝ ਦੇ ਕੇ ਜਾਂਦੇ ਹੁੰਦੇ ਆ ਵੀ ਵੋਟਾਂ ਦੇ ਬਦਲੇ ਤੁਹਾਨੂੰ ਆਹ ਕੁਝ ਕਰ ਦਿਆਂਗੇ, ਆਹ ਕਰ ਦਿਆਂਗੇ। ਪਰ ਇੱਥੇ ਬਿਲਕੁਲ ਸਿਨੈਰੀਓ ਜਿਹੜਾ ਉਲਟ ਬਣਿਆ ਪਿਆ।
ਉਹਦਾ ਕਾਰਨ ਹੀ ਇਹੀ ਹੈ ਨਾ ਕਿ ਜਦੋਂ ਤੁਹਾਡੇ 'ਚ ਲੜਨ ਦਾ ਮਾਦਾ ਨਹੀਂ ਹੁੰਦਾ ਨਾ, ਕਿਉਂਕਿ ਦੇਖੋ ਸਿੰਪਲ ਜਿਹੀ ਗੱਲ ਹੈ, ਇਹ ਜਿਹੜੀ ਜਮਾਤ ਆ ਨਾ ਆਮ ਆਦਮੀ ਪਾਰਟੀ ਆਈ ਹੈਗੀ ਹੈ ਸ਼ਹਿਰੀ ਕਲਾਸ ਦੇ ਵਿੱਚੋਂ ਪੈਦਾ ਹੋਈ ਹੋਈ, ਅਰਬਨ ਕਲਾਸ ਦੀ ਫੀਲਿੰਗ ਵਾਲੀ ਪਾਰਟੀ ਆ। ਉਹਦੇ ਵਿੱਚ ਹੁੰਦਾ ਕਿ ਛੋਟੇ ਛੋਟੇ ਕੰਮ ਕਹਿ ਲਓ ਵੀ ਆਹ ਤੁਹਾਡੇ ਮਸਲੇ ਆ, ਹੋਰ ਆ ਜਿਹੜੇ ਵਿਚਾਰਧਾਰਕ ਮੁੱਦੇ ਹੁੰਦੇ ਆ ਜਿਹਦੇ ਉੱਤੇ ਲੜਨਾ ਹੁੰਦਾ ਪੋਲੀਟੀਕਲ ਧਿਰਾਂ ਨੇ, ਕਿਉਂਕਿ ਇਹਨਾਂ ਇਹ ਸਿਧਾਂਤ ਚੋਂ ਨਿਕਲੇ ਹੋਇਆ ਵੀ ਵਿਚਾਰਧਾਰਾ ਦਾ ਐਂਡ ਹੋ ਚੁੱਕਾ। ਜਦੋਂ ਤੁਸੀਂ ਇਹ ਕਹਿ ਦਿੰਦੇ ਹੋ ਵੀ ਵਿਚਾਰਧਾਰਾਵਾਂ ਦਾ ਐਂਡ ਹੋ ਗਿਆ, ਅਸਲ ਵਿੱਚ ਐਂ ਹੁੰਦਾ ਤਾਂ ਹੁੰਦਾ ਨਹੀਂ ਕਦੇ, ਜ਼ਿੰਦਗੀ ਖੜੀ ਵਿਚਾਰਧਾਰਾਵਾਂ ਦੇ ਉੱਤੇ ਹੁੰਦੀ ਹੈ, ਬੰਦੇ ਦੇ ਹਰ ਸਟੈਂਡ ਉੱਤੇ ਵਿਚਾਰਧਾਰਾ ਹੁੰਦੀ ਹੈ। ਜਦੋਂ ਤੁਸੀਂ ਕਹਿੰਦੇ ਹੋ ਕਿ ਵਿਚਾਰਾਂ ਦਾ ਯੁੱਗ ਖਤਮ ਹੋ ਗਿਆ, ਉਹ ਤੁਹਾਡੀ ਸਭ ਤੋਂ ਵੱਡੀ ਬੇਈਮਾਨੀ ਹੁੰਦੀ ਹੈ। ਫਿਰ ਤੁਸੀਂ ਕੁਝ ਵੀ ਬੋਲ ਲਓ, ਉਹ ਤੁਸੀਂ ਮੰਨਦੇ ਹੋ ਵੀ ਲੋਕਾਂ ਨੇ ਕਬੂਲ ਕਰ ਲੈਣਾ ਹੈਗਾ। ਇਹ ਜਿਹੜੀ ਪਰਿਭਾਸ਼ਾ ਇਹਨਾਂ ਦੇ ਆਪਣੇ ਗਰਭ 'ਚ ਪਈ ਹੋਈ ਹੈ, ਇਹਨਾਂ ਦੇ ਵਿਚਾਰਧਾਰਾ 'ਚ ਪਈ ਹੋਈ ਹੈ, ਜਿਹਦੇ ਕਰਕੇ ਇਸ ਤਰ੍ਹਾਂ ਦੀ ਗੱਲਬਾਤ ਨਿਕਲਦੀ ਹੈ ਤੇ ਇਹਨਾਂ ਨੂੰ ਲੱਗਦਾ ਵੀ ਲੋਕ ਇਹਨੂੰ ਸਵੀਕਾਰ ਵੀ ਕਰ ਲੈਣਗੇ।
ਇਹਦੇ ਨਾਲ ਹੀ ਸ਼ਿਵਿੰਦਰ ਜੀ, ਜਦੋਂ ਚੋਣਾਂ ਆਉਂਦੀਆਂ ਨੇ, ਮਤਲਬ ਇਹ ਚਰਚਾ ਬਹੁਤ ਵਾਰੀ ਹੋ ਚੁੱਕੀ ਆ, ਪਰ ਲੀਡਰ ਵੀ ਨਹੀਂ ਹਟਦੇ। ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨਸ ਹੁੰਦੇ ਆ ਤਾਂ ਪਾਣੀਆਂ ਦਾ ਮੁੱਦਾ ਜਿਹੜਾ ਇਹ ਗਰਮਾ ਜਾਂਦਾ, ਇਲੈਕਸ਼ਨਸ ਜਿੱਤ ਜਾਂਦੇ ਆ, ਲੀਡਰ ਹਾਰ ਜਾਂਦੇ ਆ, ਘਰੇ ਬਹਿ ਜਾਂਦੇ ਆ, ਜਿੱਤਣ ਵਾਲੇ ਜਿਹੜੇ ਆ ਉਹ ਆਪੋ ਆਪਣੇ ਅਹੁਦਿਆਂ ਤੇ ਪਹੁੰਚ ਜਾਂਦੇ ਆ ਤੇ ਉਦੋਂ ਇਹ ਮੁੱਦਾ ਠੰਡਾ ਹੋ ਜਾਂਦਾ।
ਦੇਖੋ, ਪਾਣੀਆਂ ਦਾ ਮੁੱਦਾ ਇੱਕ ਜੈਨੂਇਨ ਮੁੱਦਾ ਹੈਗਾ, ਪੰਜਾਬ ਦਾ ਹੱਕੀ ਮੁੱਦਾ ਹੈਗਾ, ਇਹ ਉੱਠਣਾ ਚਾਹੀਦਾ, ਇਲੈਕਸ਼ਨ ਵਿੱਚ ਵੀ ਉੱਠਣਾ ਚਾਹੀਦਾ। ਪਰ ਮਸਲਾ ਕੀ ਹੈ, ਇਹ ਸਿਰਫ ਇਲੈਕਸ਼ਨ 'ਚ ਨਹੀਂ ਉੱਠਣਾ ਚਾਹੀਦਾ, ਇਲੈਕਸ਼ਨ 'ਚ ਉੱਠਣਾ ਚਾਹੀਦਾ ਪਰ ਸਿਰਫ ਇਲੈਕਸ਼ਨ 'ਚ ਨਹੀਂ ਉੱਠਣਾ ਚਾਹੀਦਾ।
ਹਾਂਜੀ,
ਇਹਦੇ ਉੱਤੇ ਇੱਕ ਲੰਮੀ ਲੜਾਈ, ਲੰਮੀ ਜਿਹੜਾ ਨੀਤੀ ਰਣਨੀਤੀ ਹੋਣੀ ਚਾਹੀਦੀ ਹੈ, ਜਿਹੜੀ ਕਿ ਕੋਈ ਪੋਲੀਟੀਕਲ ਪਾਰਟੀ ਦੀ ਨਹੀਂ ਹੈਗੀ। ਅਕਾਲੀ ਦਲ ਜਦੋਂ ਸੱਤਾ 'ਚ ਆਉਂਦੇ ਨੇ, ਸੱਤਾ ਮਾਣਦੇ ਨੇ, ਉਦੋਂ ਭੁੱਲ ਜਾਂਦੇ ਨੇ, ਵਿਸਾਰ ਦਿੰਦੇ ਨੇ। ਕਈ ਵਾਰੀ ਮੰਚ ਤੇ ਗੱਲ ਹੋਈ ਹੈ, ਸੈਂਟਰ ਦੀ ਸੱਤਾ ਮਾਣਦੇ ਆ, ਭੁੱਲ ਜਾਂਦੇ ਆ। ਬੀਜੇਪੀ ਦਾ ਤਾਂ ਦੂਰ ਤੱਕ ਦਾ ਲੈਣਾ ਦੇਣਾ ਨਹੀਂ ਹੈਗਾ ਇਸ ਮੁੱਦੇ ਦਾ। ਕਾਂਗਰਸ ਪਾਰਟੀ ਦਾ ਜਿਹੜਾ ਹੈਗਾ ਇਹਦੇ ਤੇ ਦੋਗਲਾ ਕਿਰਦਾਰ ਰਿਹਾ ਹੈਗਾ, ਕਈ ਵਾਰ ਜਿਹੜਾ ਹੈਗਾ ਉਹਦਾ ਕਿਰਦਾਰ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਤਾਂ ਸੈਂਟਰ ਵਾਲਾ ਹੀ ਰਿਹਾ ਹੈਗਾ। ਫਿਰ ਜਦੋਂ 2002 ਤੋਂ ਬਾਅਦ ਉਹਦਾ ਜਿਹੜਾ ਸਟੈਂਡ ਬਦਲਿਆ, ਸੂਬੇ 'ਚ ਉਹਦਾ ਸਟੈਂਡ ਹੋਰ ਆ, ਹਰਿਆਣੇ 'ਚ ਹੋਰ ਆ, ਸੈਂਟਰ 'ਚ ਹੋਰ ਆ। ਇਸੇ ਤਰ੍ਹਾਂ ਹੀ ਆਪ ਦਾ ਜਿਹੜਾ ਆਪ ਇਹਦੇ ਬਾਰੇ ਕਲੀਅਰ ਹੀ ਨਹੀਂ, ਸਾਇਲੈਂਟ ਹੈ। ਆਪ ਜਦੋਂ ਪਾਣੀਆਂ ਦਾ ਮੁੱਦਾ ਆਉਂਦਾ ਸੀ 2022 ਦੇ ਇਲੈਕਸ਼ਨ 'ਚ, ਕੇਜਰੀਵਾਲ ਤਾਂ ਬੋਲੇ ਨਹੀਂ, ਭਗਵੰਤ ਮਾਨ ਜ਼ਰੂਰ ਬੋਲੇ ਨੇ, ਪਰ ਉਹਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਹ ਮੁੱਦੇ ਨੂੰ ਡਿਲੂਟ ਕਰਨ ਦਾ ਕੰਮ ਵੱਧ ਕੀਤਾ ਹੈਗਾ। ਜਦੋਂ ਪਾਣੀਆਂ ਦੇ ਡਿਬੇਟ ਚੱਲੀ ਆ, ਈਵਨ ਪੰਜਾਬ ਦੇ ਵੱਡੇ ਵੱਡੇ ਅਰਥ ਸ਼ਾਸਤਰੀ ਸੁੱਚਾ ਸਿੰਘ ਗਿੱਲ ਵਰਗੇ ਕਹਿੰਦੇ ਕਿ ਪੰਜਾਬ ਸਰਕਾਰ ਨੂੰ ਆਪਣਾ ਮੁੱਦਾ ਹੀ ਨਹੀਂ ਰੱਖਣਾ ਆਇਆ ਹੈਗਾ ਸੈਂਟਰ ਦੇ ਕੋਲ। ਇਸ ਕਰਕੇ ਇਹਦੇ ਵਿੱਚ ਜਿਹੜੀ ਨੀਤ ਆ ਨਾ ਪੋਲੀਟੀਕਲ ਪਾਰਟੀਆਂ ਦੀ ਸਾਰੀਆਂ ਦੀ ਨੀਤ ਵਿੱਚ ਵੱਡੀ ਗੜਬੜ ਹੈਗੀ ਆ। ਪਾਣੀਆਂ ਦਾ ਮੁੱਦਾ ਉੱਠੇ, ਇਲੈਕਸ਼ਨ 'ਚ ਵੀ ਉੱਠੇ, ਪਰ ਸਿਰਫ ਇਲੈਕਸ਼ਨ 'ਚ ਹੀ ਨਾ ਉੱਠੇ।
ਨਹੀਂ, ਇੱਕ ਤੁਹਾਨੂੰ ਯਾਦ ਹੋਣਾ ਪਿੱਛੇ ਜਦੋਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀਗਾ ਵੀ ਇੱਕ ਟੀਮ ਜਿਹੜੀ ਆ ਉਹ ਪੰਜਾਬ ਦੇ ਵਿੱਚ ਆਏਗੀ, ਸਰਵੇ ਕਰੇਗੀ। ਮੈਂ ਗੱਲ ਕਰ ਰਿਹਾ SYL ਦੀ, ਸਤਲੁਜ ਯਮੁਨਾ ਲਿੰਕ ਦੀ, ਤੇ ਉਦੋਂ ਕਿੰਨਾ ਕੁਝ ਤੁਸੀਂ ਦੇਖਿਆ ਹੋਣਾ, ਨੋਟਿਸ ਕੀਤਾ ਹੋਣਾ, ਕਿੱਡੇ ਵੱਡੇ ਪੱਧਰ ਤੇ ਸਿਆਸਤ ਹੋਈ, ਡਿਬੇਟ ਰੱਖ ਲਈ ਗਈ, ਲੀਡਰ ਗੈਰ ਹਾਜ਼ਰ ਵੀ ਰਹੇ, ਤੇ ਉਸ ਤੋਂ ਬਾਅਦ ਫਿਰ ਇਹ ਠੰਡਾ ਹੋ ਗਿਆ ਤੇ ਹੁਣ ਬਿਲਕੁਲ ਚੋਣਾਂ ਲਾਗੇ ਆ ਗਈਆਂ ਤੇ ਇੱਕ ਵਾਰੀ ਫਿਰ ਇਹ ਮੁੱਦਾ ਜਿਹੜਾ ਪੂਰੇ ਅਰੂਜ ਤੇ ਆ, ਪੂਰੇ ਸਿਖਰ ਤੇ ਆ, ਪਾਣੀਆਂ ਦੀ ਗੱਲ ਹੋ ਰਹੀ ਹੈ।
ਨਹੀਂ, ਮੈਂ ਵੀ ਉਹੀ ਗੱਲ ਕਰ ਰਿਹਾ ਕਿ ਉਹਦੇ ਵਿੱਚ ਵੀ ਨਾ ਜਿਹੜੀ ਡਿਬੇਟ ਦਾ ਚਲੋ ਦਿਖਾਵਾ ਸੀਗਾ, ਕਿਉਂਕਿ ਉਹਦੇ ਵਿੱਚ ਕੀ ਆ ਕਿ ਤੁਸੀਂ ਪਹਿਲਾਂ ਕਦੇ ਸੱਤਾ 'ਚ ਨਹੀਂ ਆਏ ਸੀ, ਪਹਿਲੀ ਵਾਰ ਸੱਤਾ 'ਚ ਆਏ ਸੀ, ਤੁਸੀਂ ਬਾਕੀ ਸਾਰਿਆਂ ਨੂੰ ਗਾਲਾਂ ਕੱਢ ਕੇ ਆਪਣਾ ਆਪਣਾ ਦਾਮਨ ਪਾਕ ਸਾਫ਼ ਰੱਖ ਲੈਣਾ ਸੀ, ਪਰ ਤੁਹਾਡੇ ਉਹ ਰੱਖਿਆ ਵੀ ਭਗਵੰਤ ਮਾਨ ਨੇ। ਪਰ ਤੁਹਾਡੇ ਤੇ ਸਵਾਲ ਸੀ ਵੀ ਜਿਹੜੇ 2 ਸਾਲ ਤੁਹਾਨੂੰ ਹੋਏ ਨੇ, ਤੁਸੀਂ ਪਾਣੀਆਂ ਦੇ ਮੁੱਦੇ ਤੇ ਸੈਂਟਰ ਨਾਲ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਤੁਸੀਂ ਆਪਣਾ ਪੱਖ ਕਿਵੇਂ ਰੱਖਿਆ? ਤੁਸੀਂ ਤਾਂ ਪੱਖ ਹੀ ਨਹੀਂ ਰੱਖਿਆ। ਸਗੋਂ ਈਵਨ ਇੱਥੋਂ ਤੱਕ ਕਿ ਸਾਡੇ ਜਿਹੜੇ ਵੈਸੇ ਵੀ ਨਾ ਜਿਹੜਾ ਇੱਕ ਮੁਹਾਵਰਾ, ਪੁਰਾਣੇ ਲੀਡਰਾਂ ਦਾ ਵੀ ਮੁਹਾਵਰਾ, ਉਹ 'ਚ ਵੀ ਗੜਬੜ ਆ ਵੀ ਜੀ ਅਸੀਂ ਪਾਣੀ ਦੀ ਇੱਕ ਬੂੰਦ ਨਹੀਂ ਦੇਣੀ ਪੰਜਾਬ ਨੇ। ਅਸੀਂ ਕਹਿੰਦੇ ਰਹਿੰਦੇ ਵੀ ਪੰਜਾਬ ਪਾਣੀ ਦੀ ਇੱਕ ਬੂੰਦ ਨਹੀਂ ਦੇਣੀ ਹੈਗੀ। ਇਹਦੇ ਨਾਲ ਹੁੰਦਾ ਕੀ ਹੈ ਕਿ ਦੂਜੇ ਸੂਬਿਆਂ ਨੂੰ ਐਂ ਲੱਗਦਾ ਵੀ ਪੰਜਾਬ ਵਾਲੇ ਪਤਾ ਨਹੀਂ ਕਿੱਡੇ ਖੂੰਖਾਰ ਆ ਜਿਹੜੇ ਪਾਣੀ ਦੀ ਇੱਕ ਬੂੰਦ ਨਹੀਂ ਦੇ ਰਹੇ ਹੈਗੇ। ਪਰ ਮਸਲਾ ਕੀ ਹੈ, ਉਹ ਇਹ ਨਹੀਂ ਦੱਸਦੇ ਕਿ ਪੰਜਾਬ ਕੋਲ ਪਾਣੀ ਹੈ ਹੀ ਨਹੀਂ ਦੇਣ ਲਈ, ਬਲਕਿ ਕਿੰਨਾ ਪਾਣੀ ਪੰਜਾਬ ਦਾ ਪਹਿਲਾਂ ਹੀ ਜਾ ਰਿਹਾ ਹੈਗਾ, ਮਤਲਬ ਪੰਜਾਬ ਦਾ ਕਿੰਨਾ ਪਾਣੀ ਜਿਹੜਾ ਜ਼ਰੂਰਤ ਤੋਂ ਬਿਨਾਂ ਹਰਿਆਣੇ ਤੇ ਰਾਜਸਥਾਨ ਨੂੰ ਜਾ ਰਿਹਾ ਹੈਗਾ। ਇਹ ਮੁੱਦਾ ਇਹ ਦੱਸਣ ਦਾ ਹੈਗਾ ਵੀ ਪੰਜਾਬ ਕੋਲ ਟੋਟਲ ਕਿੰਨਾ ਪਾਣੀ ਹੈ ਤੇ ਕਿੰਨਾ ਪਾਣੀ ਜਿਹੜਾ ਇੰਜੀ ਬਿਨਾਂ ਕਿਸੇ ਮਤਲਬ ਤੋਂ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ। ਜਦੋਂ ਤੁਸੀਂ ਐਂ ਕਹਿੰਦੇ ਹੋ ਜੀ, ਇੱਕ ਸੁਣਿਆ ਸੁਣਾਇਆ ਮੁਹਾਵਰਾ ਵੀ ਬਣਿਆ ਬਣਾਇਆ ਜੀ ਪਾਣੀ ਦੀ ਇੱਕ ਬੂੰਦ ਨਹੀਂ ਦੇਣੀ, ਫਲਾਨਾ ਨਹੀਂ, ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਕਿੱਡੇ ਕੁ ਜ਼ਾਲਮ ਨੇ ਜਿਹੜੇ ਬੂੰਦ ਨਹੀਂ ਦੇ ਕੇ ਰਾਜ਼ੀ। ਹਕੀਕਤ ਇਹ ਹੈ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਵੀ ਪਾਣੀ ਨਹੀਂ ਹੈਗਾ। ਇਹ ਕਹਾਣੀ।
ਜੀ ਜੀ ਸ਼ਵਿੰਦਰ ਜੀ, ਇਹਦੇ ਨਾਲ ਹੀ ਆਪਾਂ ਇੱਕ ਖਬਰ ਹੋਰ ਲੈਂਦੇ ਹਾਂ। ਤੁਸੀਂ ਜ਼ਿਕਰ ਕੀਤਾ ਵੀ ਕਿੱਡੇ ਕੁ ਜ਼ਾਲਮ ਨੇ, ਇਦਾਂ ਦੇ ਹੀ ਇਲਜ਼ਾਮ ਸਵਾਤੀ ਮਾਲੀਵਾਲ ਨੇ ਅਰਵਿੰਦ ਕੇਜਰੀਵਾਲ ਦੇ ਪੀਏ ਜਿਹੜੇ ਵਿਭਵ ਕੁਮਾਰ ਆ ਉਹਨਾਂ ਉੱਤੇ ਲਾਏ। ਕਹਿੰਦੇ ਮੈਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ, ਇੱਥੋਂ ਤੱਕ ਕਿ ਕਹਿੰਦੇ ਵੀ ਮੇਰੇ ਜਿਹੜੇ ਕੱਪੜੇ ਆ ਉਹਨਾਂ ਦੇ ਨਾਲ ਵੀ ਸ਼ਾਇਦ ਛੇੜਛਾੜ ਕੀਤੀ ਗਈ, ਮੈਨੂੰ ਬਹੁਤ, ਯਾਨੀ ਕਿ ਉਹਨਾਂ ਨੇ ਜਿਹੜੀ FIR ਦੀ ਕਾਪੀ ਆ ਉਹਦੇ ਵਿੱਚ ਲਿਖਿਆ ਵੀ ਮੇਰੇ ਨਾਲ ਬਹੁਤ ਤਸ਼ੱਦਦ ਹੋਈ ਹੈ, ਤੇ ਆਖਰਕਾਰ ਉਹਨਾਂ ਨੇ FIR ਕਰਾਤੀ ਤੇ ਇੱਕ CCTV footage ਵੀ ਸਾਹਮਣੇ ਆ ਗਿਆ।
ਸਵਾਤੀ ਮਾਲੀਵਾਲ ਨੇ ਕਿਹਾ ਕਿ ਮੈਨੂੰ ਲੱਤਾਂ ਮਾਰੀਆਂ, ਥੱਪੜ ਮਾਰੇ ਆ, ਮੈਂ ਚੀਕਦੀ ਰਹੀ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਇਹ ਜਿਹੜਾ ਉਹਨੇ ਸਾਰੀ ਰਿਪੋਰਟ ਲਿਖਾਈ ਆ, ਰਾਜ ਸਭਾ ਦੀ ਮੈਂਬਰ ਵੀ ਆ, ਆਮ ਆਦਮੀ ਪਾਰਟੀ ਦੀ ਦਿੱਲੀ ਤੋਂ ਰਾਜ ਸਭਾ ਦੀ ਮੈਂਬਰ ਚੁਣੀ ਹੋਈ ਆ। ਇਹਦੇ ਵਿੱਚ ਉਹਨੇ ਕਿਹਾ ਕਿ ਮਦਦ ਲਈ ਲਗਾਤਾਰ ਰੌਲਾ ਵੀ ਪਾਉਂਦੀ ਰਹੀ। ਮਾਲੀਵਾਲ ਉੱਤੇ ਜਿਹੜਾ ਕਥਿਤ ਹਮਲੇ ਦੇ ਵੇਰਵੇ ਆ ਉਹ ਉਦੋਂ ਸਾਹਮਣੇ ਆਏ ਸੀ ਜਦੋਂ ਰਾਜ ਸਭਾ ਮੈਂਬਰ ਨੇ ਇਸ ਮਾਮਲੇ ਦੇ ਉੱਤੇ ਬਿਆਨ ਦਰਜ ਕਰਵਾਇਆ। ਹੁਣ ਤਾਂ ਸ਼ਾਇਦ ਇੱਕ ਫੁਟੇਜ ਵੀ ਆ ਗਈ ਹੈ ਕਹਿੰਦੇ ਸਾਹਮਣੇ, ਤੇ ਉਹ ਜੋ ਜਿਹੜੀ ਕਿ ਹਾਲੇ ਮੈਂ ਨਹੀਂ ਉਸ ਤਰ੍ਹਾਂ ਦੇਖੀ ਹੈਗੀ। ਤੇ ਪੁਲਿਸ ਨੇ ਜਿਹੜਾ ਹੈਗਾ ਵੀਰਵਾਰ ਨੂੰ FIR ਦਰਜ ਕੀਤੀ ਹੈ ਤੇ ਵਿਭਵ ਜਿਹੜਾ ਕੁਮਾਰ ਆ ਉਹਨੂੰ ਮਾਮਲੇ ਵਿੱਚ ਮੁਲਜ਼ਮ ਵਜੋਂ ਨਾਮਜ਼ਦ ਕਰ ਦਿੱਤਾ ਗਿਆ। FIR ਦੇ ਵਿੱਚ ਕਿਹਾ ਗਿਆ ਕਿ ਮਾਲੀਵਾਲ ਮਦਦ ਲਈ ਲਗਾਤਾਰ ਚੀਕ ਰਹੀ ਸੀ, ਪਰ ਵਿਭਵ ਕੁਮਾਰ ਉਹਦੀ ਛਾਤੀ, ਉਹਦੇ ਪੇਟ ਤੇ ਉਹਦੇ ਸਰੀਰ ਦੇ ਹੇਠਲੇ ਹਿੱਸਿਆਂ ਉੱਤੇ ਲੱਤਾਂ ਮਾਰਦਾ ਰਿਹਾ। ਮਤਲਬ ਬਹੁਤ ਬੁਰੀ ਤਰ੍ਹਾਂ ਉਹਨੂੰ ਜਿਹੜਾ ਮਾਰਿਆ ਗਿਆ। ਇਹਨੂੰ ਮਤਲਬ ਤੁਸੀਂ ਇਹਨੂੰ ਸੈਕਸ਼ੂਅਲ ਵਾਇਲੈਂਸ ਦੇ ਵਿੱਚ ਵੀ ਰੱਖ ਸਕਦੇ ਹੋ ਮਾੜਾ ਮੋਟਾ, ਕਿਉਂਕਿ ਸੈਕਸ਼ੂਅਲ ਵਾਇਲੈਂਸ ਉਹ ਨਹੀਂ ਹੁੰਦੀ ਕਿ ਜਿਹੜਾ ਰੇਪ ਹੁੰਦਾ ਇਕੱਲਾ, ਉਹਦੇ ਵਿੱਚ ਤੁਸੀਂ ਜਦੋਂ ਸਰੀਰ ਦੇ ਹੇਠਲੇ ਹਿੱਸਿਆਂ ਉੱਤੇ ਮਾਰਦੇ ਹੋ ਤਾਂ ਉਹਦੇ ਵਿੱਚ ਉਹਦੇ ਨਾਜ਼ੁਕ ਹਿੱਸੇ ਵੀ ਆ ਜਾਂਦੇ ਨੇ, ਪ੍ਰਾਈਵੇਟ ਪਾਰਟਸ ਵੀ ਆ ਜਾਂਦੇ ਨੇ। ਸੋ ਆਪਣੀ ਸ਼ਿਕਾਇਤ ਦੇ ਵਿੱਚ ਮਾਲੀਵਾਲ ਦਾ ਕਹਿਣਾ ਕਿ ਮੁਲਜ਼ਮ ਨੇ ਜਿਹੜਾ ਉਸ ਨੂੰ ਪੂਰੀ ਤਾਕਤ ਨਾਲ ਬਾਰ-ਬਾਰ ਹਮਲਾ ਕੀਤਾ ਤੇ ਉਹਦੇ ਜਿਹੜੇ ਹੈਗੇ ਆ 7-8 ਥੱਪੜ ਮਾਰੇ। ਤਾਂ ਮਤਲਬ ਇਹ ਬਹੁਤ ਗੰਭੀਰ ਮਾਮਲਾ। ਫਿਲਹਾਲ ਅਜੇ ਵੀ ਮੁਲਜ਼ਮ ਅਜੇ ਵੀ ਮੇਰੇ ਖਿਆਲ ਪੇਸ਼ ਨਹੀਂ ਹੋਇਆ ਹੈਗਾ ਮਹਿਲਾ ਕਮਿਸ਼ਨ ਤੇ।
ਹਾਂ, ਉਹ ਮੈਂ ਉਹੀ ਸਵਾਲ ਕਰਨ ਲੱਗਾ ਸੀ ਵੀ ਵਿਭਵ ਕੁਮਾਰ ਪੇਸ਼ ਨਹੀਂ ਹੋਏ, ਇਹ ਸਾਰੇ ਸੀਨ ਦਾ, ਇਹ ਸਾਰੇ ਦ੍ਰਿਸ਼ ਦਾ ਅਰਵਿੰਦ ਕੇਜਰੀਵਾਲ ਦੀ ਛਵੀ ਦੇ ਉੱਤੇ ਕੋਈ ਫਰਕ ਪੈ ਸਕਦਾ ਜਾਂ ਇਹ ਇਸ ਕੇਸ ਦੇ ਵਿੱਚ ਇਨਵੋਲਵ ਹੋ ਸਕਦੇ ਆ, ਕਿਉਂਕਿ ਸੀਐਮ ਹਾਊਸ ਸੀਗਾ ਔਰ ਦੱਸਿਆ ਜਾ ਰਿਹਾ ਸ਼ਾਇਦ ਕੇਜਰੀਵਾਲ ਮੌਜੂਦ ਸੀਗੇ ਘਰ ਦੇ ਵਿੱਚ।
ਇਹਦੇ ਵਿੱਚ ਦੇਖੋ ਹੁਣ ਕੁਝ ਤਾਂ ਖਬਰਾਂ ਹਾਲੇ ਸਪਸ਼ਟ ਨਹੀਂ ਆ ਰਹੀਆਂ, ਕੁਝ ਖਬਰਾਂ ਇਹ ਆ ਰਹੀਆਂ ਵੀ ਇਹ ਗੱਲ ਕੇਜਰੀਵਾਲ ਨੂੰ ਪਤਾ ਸੀਗੀ, ਮਤਲਬ ਉਦੋਂ ਤਾਂ ਉਹਨੇ ਹੋਰ ਵੀ ਕਾਫੀ ਕੁਝ ਕਿਹਾ ਸੀਗਾ ਮਾਲੀਵਾਲ ਨੇ ਆਪਣੀ ਰਿਪੋਰਟ ਦੇ ਵਿੱਚ, ਪਰ ਬਾਅਦ ਵਿੱਚ ਉਹਨੂੰ ਚੋਣਾਂ ਕਰਕੇ ਦਬਾ ਲਿਆ ਗਿਆ। ਮਤਲਬ ਹੁਣ ਸਾਨੂੰ ਨਹੀਂ ਪਤਾ ਹਾਲੇ ਕਿ ਕਿਉਂਕਿ ਮਾਲੀਵਾਲ ਨੇ ਇਦਾਂ ਦੀ ਕੋਈ ਗੱਲ ਕਹੀ ਨਹੀਂ ਖੁਦ, ਤੇ ਉਹ ਕਹੇਗੀ ਵੀ ਨਹੀਂ ਕਿਉਂਕਿ ਉਸ ਪਾਰਟੀ ਨਾਲ ਸੰਬੰਧਿਤ ਹੈਗੀ ਹੈ। ਤੇ ਹੁਣ ਮਸਲਾ ਇੱਥੇ ਇਹੀ ਆ ਜਾਂਦਾ ਹੈਗਾ ਵੀ ਸੱਚ ਕੀ ਹੈ। ਤਾਂ ਹੁਣ ਜੇਕਰ ਨਿਰਪੱਖ ਕੋਈ ਜਾਂਚ ਹੋਏਗੀ, ਮਾਲੀਵਾਲ ਨੂੰ ਕੌਨਫੀਡੈਂਸ ਲੈ ਕੇ ਵਿੱਚ ਲੈ ਕੇ ਪੁੱਛਿਆ ਜਾਏਗਾ, ਉਹ ਜਿਹੜਾ ਵਿਭਵ ਕੁਮਾਰ ਹੈ ਉਹਦੇ ਨਾਲ ਗੱਲਬਾਤ ਹੋਏਗੀ, ਉੱਥੇ ਜਿਹੜੇ ਮੌਕੇ ਤੇ ਮੌਜੂਦ ਲੋਕ ਸੀ ਉਹਨਾਂ ਨਾਲ ਗੱਲਬਾਤ ਹੋਏਗੀ, ਉਹਦੇ ਵਿੱਚੋਂ ਕੁਝ ਨਿਕਲ ਕੇ ਸਾਹਮਣੇ ਆਊਗਾ।
ਤੁਸੀਂ ਹੰਸਰਾਜ ਹੰਸ ਹੋਣਾ ਦਾ ਇੱਕ ਵੀਡੀਓ ਦੇਖਿਆ ਹੋਣਾ
ਜੀ।
ਸ਼ਾਇਦ, ਮੈਨੂੰ ਇਦਾਂ ਲੱਗਦਾ ਵੀ ਕਿਸਾਨ ਕਿਸੇ ਵੀ ਪਾਰਟਿਕੂਲਰ ਲੀਡਰ ਦਾ ਵਿਰੋਧ ਨਹੀਂ ਕਰ ਰਹੇ, ਉਹ ਭਾਜਪਾ ਦਾ ਵਿਰੋਧ ਕਰ ਰਹੇ ਆ। ਪਰ ਹੰਸਰਾਜ ਹੰਸ ਜਿੱਦਾਂ ਦਾ ਉਹ ਬਿਆਨਬਾਜ਼ੀ ਕਰ ਰਹੇ ਆ, ਇਹ ਤਾਂ ਇੱਕ ਟਕਰਾਅ ਦੀ ਸਥਿਤੀ ਜਿਹੜੀ ਆ ਉਹ ਸਹੇੜਨ ਵਾਲੀ ਗੱਲ ਹੈ।
ਨਹੀਂ, ਬਹੁਤ ਭੈੜਾ ਬਿਆਨ ਆ। ਪੰਜਾਬ 'ਚ ਇਹੋ ਜਿਹੇ ਲੀਡਰਾਂ ਨੇ ਕਦੇ ਕਿਸੇ ਨੇ ਇਸ ਤਰ੍ਹਾਂ ਦਾ ਬਿਆਨ ਨਹੀਂ ਦਿੱਤਾ ਹੈਗਾ। ਕੁਝ ਸਾਲਾਂ ਦੇ, ਮਤਲਬ 20 ਸਾਲ ਦਾ ਜੇ ਆਪਾਂ ਰਿਕਾਰਡ ਦੇਖੀਏ ਵੀ ਆਏ ਕਿਸੇ ਭਾਈਚਾਰੇ ਦੇ ਖਿਲਾਫ, ਪੰਜਾਬ ਦੇ ਵਿੱਚ ਇੱਕ ਭਾਈਚਾਰਕ ਸ਼ਾਂਤੀ ਰਹੀ ਆ। ਇਹ ਜਿਹੜੀ ਜਿੱਦਾਂ ਦੀ ਉਹ ਬਕਵਾਸ ਕਰ ਰਿਹਾ ਹੰਸਰਾਜ ਹੰਸ, ਇਦਾਂ ਦੀ ਗੱਲਾਂ ਯੂਪੀ ਬਿਹਾਰ ਦੇ ਭਾਜਪਾ ਲੀਡਰ ਕਰ ਰਹੇ ਨੇ, ਕਿਉਂਕਿ ਹੁਣ ਜਾਂ ਤਾਂ ਉੱਥੋਂ ਜੂਠਾ ਖਾ ਕੇ ਆ ਗਿਆ ਹੋਊਗਾ। ਪੰਜਾਬ ਦੇ ਵਿੱਚ ਇਦਾਂ ਦਾ ਜਿਹੜਾ ਬੀਜੇਪੀ ਦੀ ਕੋਸ਼ਿਸ਼, ਆਪਾਂ ਕਈ ਵਾਰ ਇਸ ਮੰਚ ਤੋਂ ਗੱਲ ਕਰਦੇ ਰਹੇ ਹਾਂ, ਫਿਰਕੂ ਤਣਾਅ ਪੈਦਾ ਹੋਵੇ ਪੰਜਾਬ 'ਚ, ਵਰਗਾਂ ਦਾ ਟਕਰਾਅ ਹੋਵੇ, ਜਿਵੇਂ ਬਰਨਾਲੇ ਵਿੱਚ ਵਪਾਰੀਆਂ ਤੇ ਕਿਸਾਨਾਂ ਦਾ ਟਕਰਾਅ ਪੈਦਾ ਹੋਇਆ। ਮੁੱਦਾ ਤਾਂ ਉਹ ਇਮੀਗ੍ਰੇਸ਼ਨ ਨਾਲ ਸੰਬੰਧਿਤ ਸੀਗਾ ਇੱਕ, ਉਹਦੇ ਵਿੱਚ ਜਿਹੜਾ ਹੈਗਾ ਇਹ ਸਾਰੇ ਜਿਹੜੇ ਆ ਗਏ, ਉਹਦੇ ਵਿੱਚ ਕੁਝ ਕਿਸਾਨਾਂ ਦੀ ਵੀ ਗਲਤੀ ਹੈ, ਕਿਉਂਕਿ ਕਿਸਾਨਾਂ ਵਿੱਚ ਕਈ ਲੁੰਪਨ ਐਲੀਮੈਂਟ ਸ਼ਾਮਲ ਨੇ। ਤੇ ਇਸੇ ਤਰ੍ਹਾਂ ਵਪਾਰੀ ਵਰਗ ਹੈ ਜਿਹੜਾ, ਵਪਾਰੀ ਵਰਗ ਵਿੱਚ ਵੀ ਇਹੋ ਜਿਹੇ ਲੁੰਪਨ ਐਲੀਮੈਂਟ ਹੈ ਜਿਹੜਾ ਕਿ ਮਿਲ ਬੈਠ ਕੇ ਹੱਲ ਹੋ ਸਕਦਾ ਸੀ, ਉਹਨੂੰ ਹੁਣ ਇਹਨਾਂ ਨੇ ਵਧਾ ਲਿਆ। ਉਹਦੇ ਵਿੱਚ ਜਦੋਂ ਇਹੋ ਜਿਹਾ ਮਾਮਲਾ ਵੱਧਦਾ, ਜਦੋਂ ਦੋ ਭਾਈਚਾਰਿਆਂ ਦਾ ਟਕਰਾਅ ਹੁੰਦਾ, ਤਾਂ ਤੁਹਾਨੂੰ ਪਤਾ ਵੀ ਬੀਜੇਪੀ ਉਹਦੇ ਵਿੱਚੋਂ ਆਪਣਾ ਫਾਇਦਾ ਲੈਂਦੀ ਹੈ, ਕਿਉਂਕਿ ਜਦੋਂ ਆਪਾਂ ਨੂੰ ਪਤਾ ਵੀ ਵਪਾਰੀ ਵਰਗ ਹੈ ਜਿਹੜਾ ਉਹ ਵੱਡਾ ਭਾਜਪਾ ਨਾਲ ਸੰਬੰਧਿਤ ਹੁੰਦਾ ਤੇ ਵੱਡਾ ਹਿੱਸਾ ਉਹਦਾ, ਤੇ ਕਿਸਾਨਾਂ ਦਾ ਵੱਡਾ ਹਿੱਸਾ ਆਪਣੇ ਸਿੱਖ ਕਿਸਾਨਾਂ ਨਾਲ ਸੰਬੰਧਿਤ ਹੁੰਦਾ, ਉਦੋਂ ਇਹ ਫਿਰਕੂ ਤਣਾਅ ਹੋ ਜਾਂਦਾ। ਤੇ ਹੁਣ ਜਿਹੜਾ ਹੰਸਰਾਜ ਦਾ ਬਿਆਨ ਆ, ਉਹ ਜਾਤੀ ਟਕਰਾਅ ਦੀ ਗੱਲ ਕਰਦਾ, ਉਹ ਮਤਲਬ ਭਾਈ ਜੈਤਾ ਜੀ ਦੀ ਹੋਰ ਗੱਲ ਕਰਦਾ ਹੋਇਆ ਉਹ ਦਲਿਤ ਬਨਾਮ ਜੱਟ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਉੱਥੇ। ਇਸ ਮਾਮਲੇ ਵਿੱਚ ਚਾਹੀਦਾ ਇਹ ਹੈਗਾ ਵੀ ਜਿਹੜਾ ਕਿਸਾਨ ਭਾਈਚਾਰਾ ਉਹਦੇ ਵੱਲੋਂ ਵੀ ਰਿਐਕਸ਼ਨ ਨਾ ਆਵੇ, ਸਗੋਂ ਹੰਸਰਾਜ ਦਾ ਵਿਰੋਧ ਹੋਵੇ ਤੇ ਜਿਹੜਾ ਦਲਿਤ ਭਾਈਚਾਰੇ ਉਹਨੂੰ ਆਪਣੇ ਕਲਾਵੇ ਨਾਲ ਲਿਆ ਜਾਵੇ। ਕਿਉਂਕਿ ਦੇਖੋ ਛੋਟੇ ਮੋਟੇ ਕੰਟਰਡਿਕਸ਼ਨ ਤਾਂ ਰਹੇ ਨੇ, ਹੁੰਦੇ ਹੈਗੇ ਨੇ ਪੰਜਾਬ ਦੇ ਵਿੱਚ, ਇਹ ਨਹੀਂ ਕਿ ਕੰਟਰਡਿਕਸ਼ਨ ਨਹੀਂ, ਜਾਤੀ ਕੰਟਰਡਿਕਸ਼ਨ ਹੈਗੇ ਨੇ, ਪਰ ਇਹ ਜਾਤੀ ਕੰਟਰਡਿਕਸ਼ਨ ਇੰਨੇ ਤਿੱਖੇ ਨਹੀਂ ਹੈਗੇ ਜਿਵੇਂ ਯੂਪੀ ਬਿਹਾਰ ਦੇ ਵਿੱਚ ਨੇ। ਪੰਜਾਬ ਦੇ ਵਿੱਚ ਸਾਰੇ ਭਾਈਚਾਰਕ ਤੌਰ ਤੇ ਮਿਲ ਕੇ ਰਹਿੰਦੇ ਨੇ, ਇੱਥੇ ਕੋਈ ਐਂ ਜਾਤ ਦਾ ਇਸ਼ੂ, ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈਗਾ ਜਿਹਨੂੰ ਆਪਾਂ ਕਹਿੰਦੇ ਆ। ਹਾਲਾਂਕਿ ਉਹ ਜਾਤ ਦੀ ਪੋਲਿਟਿਕਸ ਜਾਂ ਜਾਤ ਦੀ ਪਛਾਣ ਦੀ ਪੋਲਿਟਿਕਸ ਦੁਆਬੇ ਵਿੱਚ ਹੈਗੀ ਆ, ਉਹ ਹੋਣੀ ਮਾੜੀ ਗੱਲ ਨਹੀਂ, ਚੰਗੀ ਗੱਲ ਆ, ਪਰ ਜੇ ਉਹ ਟਕਰਾਅ ਨਾ ਲਵੇ, ਮਤਲਬ ਟਕਰਾਵਾਂ ਵਿੱਚ ਨਾ ਆਵੇ। ਬੀਜੇਪੀ ਦੀ ਹੁਣ ਕੋਸ਼ਿਸ਼ ਇਹ ਹੈਗੀ ਵੀ ਟਕਰਾਅ ਜਾਵੇ। ਇੱਥੇ ਦੱਸਣ ਦੀ ਲੋੜ ਆ ਜਿਹੜੀਆਂ ਪੰਜਾਬ ਦੀਆਂ ਸਿਹਤਮੰਦ ਧਿਰਾਂ ਵੀ ਜਿਹੜੇ ਦਲਿਤਾਂ ਨੂੰ ਵੀ ਸਮਝਾਉਣ ਦੀ ਲੋੜ ਆ ਕਿ ਭਾਈ ਬੀਜੇਪੀ ਦਾ ਤੁਹਾਡੇ ਦਲਿਤਾਂ ਨਾਲ ਵੀ ਕੋਈ ਲੈਣਾ ਦੇਣਾ ਨਹੀਂ। ਉਹਦੇ ਮੈਂ 100 ਦਾ ਦੇ ਸਕਦਾ, ਕਿਵੇਂ ਦੇ ਸਕਦਾ?
ਬਿਲਕੁਲ।
ਨਰਿੰਦਰ ਮੋਦੀ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ, ਇਹਦਾ ਕਹਿਣਾ ਸੀਗਾ ਕਿ ਜਿਹੜੇ ਸਿਰ ਤੇ ਮੈਲਾ ਢੋਂਦੇ ਨੇ ਉਹ ਗਰੀਬੀ ਕਰਕੇ ਨਹੀਂ ਢੋਂਦੇ, ਉਹਨੂੰ ਆਤਮਿਕ ਸਕੂਨ ਮਿਲਦਾ। ਉਹਦਾ ਬੜਾ ਵਿਰੋਧ ਹੋਇਆ ਵੀ ਭਾਈ ਤੂੰ ਕਹਿਣਾ ਵੀ ਯਥਾ ਸਥਿਤੀ ਵਿੱਚ ਰਹਿਣ। ਇਸੇ ਤਰ੍ਹਾਂ ਹੀ ਇੱਕ ਬੀਜੇਪੀ ਦੇ ਸਾਬਕਾ ਮੰਤਰੀ ਤੇ ਫੌਜ ਦੇ ਸਾਬਕਾ ਮੁਖੀ ਨੇ ਇਹ ਟਿੱਪਣੀ ਕੀਤੀ ਸੀਗੀ ਕਿ ਦਲਿਤਾਂ ਦੀ ਤੁਲਨਾ ਕੁੱਤੇ ਨਾਲ ਕੀਤੀ ਹੋਈ ਹੈ। ਮਿਰਚਪੁਰ ਕਾਂਡ ਜਿਹੜਾ ਬੀਜੇਪੀ ਦੇ ਸਮੇਂ ਹੋਇਆ, ਉਹ ਕਿਵੇਂ ਹੋਇਆ ਕਿ ਇੱਕ ਦਲਿਤਾਂ ਦੇ ਕੁੱਤੇ ਦੇ ਵੱਲੋਂ ਸੋ ਕਾਲਡ ਉੱਚ ਜਾਤ ਦੇ ਬੰਦੇ ਨੂੰ ਭੌਂਕਿਆ ਗਿਆ, ਤਾਂ ਉਹ ਸਾਰੀ ਬਸਤੀ ਜਾਲ ਦਿੱਤੀ ਗਈ ਹਰਿਆਣੇ ਦੇ ਵਿੱਚ, ਉਹ ਵੀ ਬੀਜੇਪੀ ਦੀ ਦੇਖ ਰੇਖ 'ਚ। ਇੱਥੇ ਕਈ ਵਾਰ ਜਿਹੜਾ ਹੈਗਾ ਦਲਿਤਾਂ ਨੂੰ ਦੀ ਕੁੱਟਮਾਰ ਹੋਈ ਹੈ। ਗੁਜਰਾਤ ਜਿਹਦੇ ਵਿੱਚ ਲੰਮਾ ਸਮਾਂ ਮੁੱਖ ਮੰਤਰੀ ਮੋਦੀ ਤੌਰ ਤੇ ਰਿਹਾ, ਉੱਥੇ ਛੂਤ ਛਾਤ ਉਸੇ ਤਰ੍ਹਾਂ ਜਾਰੀ ਹੈ। ਭਿੱਟ ਦੀ ਜਿਹੜਾ ਕਨਸੈਪਟ ਆ, ਦਲਿਤਾਂ ਉੱਤੇ ਹਮਲੇ ਹੁੰਦੇ ਨੇ। ਤੁਸੀਂ ਉਹ ਦੇਖੋ ਕਿ ਹਾਥਰਸ ਮਾਮਲਾ ਹੋਇਆ, ਇਹ ਸਾਰੇ ਮਾਮਲੇ ਵੀ ਦਲਿਤਾਂ ਦੇ ਉੱਤੇ ਹੋਇਆ। ਯੋਗੀ ਆਦਿੱਤਿਆਨਾਥ ਉਹ ਬੰਦਾ ਜਿਹੜਾ ਦਲਿਤਾਂ ਨੂੰ ਮਿਲਣ ਤੋਂ ਪਹਿਲਾਂ ਕਹਿੰਦਾ ਸਾਬਣ ਨਾਲ ਨਹਾਓ, ਇਹਦੀਆਂ ਖਬਰਾਂ ਆਉਂਦੀਆਂ ਰਹੀਆਂ ਨੇ। ਸੋ ਬੀਜੇਪੀ ਵੱਡੀ ਗੱਲ ਹੈ ਕਿ ਬੀਜੇਪੀ ਦੀ ਜਿਹੜੀ ਆਈਡੀਓਲੋਜੀ ਹੈ ਨਾ, ਉਹ ਹਿੰਦੂਤਵਵਾਦੀ ਆ, ਸਨਾਤਨੀ ਆ। ਸਨਾਤਨ ਆਪਣੇ ਆਪ 'ਚ ਜਾਤੀਵਾਦ ਦੇ ਪੱਖ 'ਚ ਹੈ, ਉਹ ਜਿਹੜਾ ਮਨੂ ਸਮ੍ਰਿਤੀ ਦੇ ਪੱਖ 'ਚ ਹੈਗੇ ਨੇ। ਇਹ ਹੁਣ ਪੁੱਛ ਲਓ ਕਿਸੇ ਬੀਜੇਪੀ ਦੇ ਬੰਦੇ ਤੋਂ ਵੀ ਭਾਈ ਮਨੂ ਸਮ੍ਰਿਤੀ ਨੂੰ ਦਹਨ ਕਰਨਾ ਪਸੰਦ ਕਰੇਗਾ, ਉਹ ਵਿਰੋਧ ਕਰੇਗਾ ਕਿ ਨਹੀਂ ਕਰੇਗਾ। ਸੋ ਇੱਥੇ ਪੰਜਾਬ ਦੇ ਦਲਿਤਾਂ ਨੂੰ ਸਮਝਾਉਣ ਦੀ ਲੋੜ ਹੈ, ਉਹਦੇ ਵਿੱਚ ਜਾ ਕੇ ਸਗੋਂ ਦਲਿਤ ਐਕਟਿਵਿਸਟਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਉਹ ਖੁਦ ਸਮਝਾਉਣ ਕਿ ਜਿਹੜੀ ਬੀਜੇਪੀ ਹੈ ਉਹ ਕਿਸੇ ਦੀ ਸਕੀ ਨਹੀਂ ਹੈਗੀ। ਖਾਸ ਕਰਕੇ ਬੀਜੇਪੀ ਦਲਿਤਾਂ ਦੀ ਕੋਈ ਖੈਰ ਖਵਾਹ ਨਹੀਂ, ਇਹਨਾਂ ਦੇ ਆਪਣੇ ਸੂਬਿਆਂ ਦੇ ਵਿੱਚ ਦਲਿਤਾਂ ਦੇ ਉੱਤੇ ਜ਼ੁਲਮ ਹੁੰਦਾ। ਸਗੋਂ ਇੱਥੋਂ ਤੱਕ ਜਿਹੜਾ ਕਹਾਣੀ ਹੈਗੀ ਆ ਕਿ ਉਹਦੇ ਵਿੱਚ ਜਾਤੀ ਭੇਦ, ਤੁਸੀਂ ਦੇਖੋ ਜਦੋਂ ਇਸ਼ਰਤ ਜਹਾਂ ਦੇ ਜਿਹੜੇ ਹੈਗੇ ਆ, ਬਿਲਕਿਸ ਬਾਨੋ ਦੇ ਜਿਹੜੇ ਦੋਸ਼ੀ ਛੱਡੇ ਗਏ, ਤੇ ਬੀਜੇਪੀ ਦੇ ਇੱਕ ਬੰਦੇ ਨੇ ਕਿਹਾ ਵੀ ਇਹ ਤਾਂ ਬ੍ਰਾਹਮਣ ਆ, ਇਹ ਦੋਸ਼ੀ ਹੋ ਹੀ ਨਹੀਂ ਸਕਦੇ, ਨਾ ਪਵਿੱਤਰ ਖੂਨ ਹੈ।
ਉਹਨਾਂ ਦਾ ਮੇਰੇ ਖਿਆਲ ਗਲੇ 'ਚ ਹਾਰ ਪਾ ਕੇ ਸਵਾਗਤ ਕੀਤਾ ਸੀ।
ਕੀਤਾ ਕਰ ਪਵਿੱਤਰ ਖੂਨ ਵੀ ਕਿਹਾ ਗਿਆ, ਤੇ ਜਿਹੜੇ ਪਵਿੱਤਰ ਖੂਨ ਕਿਹਾ ਵੀ ਇਹ ਅਪਰਾਧੀਆਂ ਦਾ ਪਵਿੱਤਰ ਖੂਨ ਹੈ, ਬ੍ਰਾਹਮਣ ਨੇ, ਉਹਨੂੰ ਟਿਕਟ ਵੀ ਦਿੱਤੀ ਗਈ ਤੇ ਉੱਥੋਂ ਜਿੱਤਿਆ ਵੀ ਗੁਜਰਾਤ ਦੇ ਵਿੱਚੋਂ। ਇਹ ਇਹਨਾਂ ਦਾ ਮਾਈਨੋਰਿਟੀ ਤੇ ਜਾਤਾਂ ਦੇ ਬਾਰੇ ਨਜ਼ਰੀਆ ਹੈਗਾ ਬੀਜੇਪੀ ਦਾ। ਜਾਤੀ ਜਨਗਣਨਾ ਤੇ ਬੀਜੇਪੀ ਸਦਾ ਹੀ ਜਿਹੜਾ ਹੈਗਾ ਬਚਦੀ ਆਈ ਹੈਗੀ ਆ। ਅੱਜ ਜਦੋਂ ਹੁਣ ਘਿਰ ਗਈ, ਫਿਰ ਕਹਿਣ ਲੱਗ ਗਈ ਹੈ। ਸੋ ਇੱਥੋਂ ਤੱਕ ਕਿ ਹੋਰ ਯਾਦ ਕਰਾਉਣਾ, ਆਰਐਸਐਸ ਦਾ ਪੇਪਰ ਆਰਗੇਨਾਈਜ਼ਰ ਹੈ, ਉਹਨੇ 1946 ਦੇ ਕਰੀਬ ਅੰਬੇਡਕਰ ਦਾ ਰਾਵਣ ਬਣਾ ਕੇ ਫੋਟੋ ਛਾਪੀ ਸੀ। ਰਾਵਣ ਦੇ ਜਿਵੇਂ 10 ਮੂੰਹ ਹੁੰਦੇ ਆ, ਅੰਬੇਡਕਰ ਦੇ 10 ਮੂੰਹਾਂ ਵਾਲੀ ਇੱਕ ਤਸਵੀਰ ਛਾਪੀ ਸੀਗੀ। ਸੋ ਇੱਥੋਂ ਇਹ ਸਮਝ ਆਉਂਦਾ ਕਿ ਅੰਬੇਡਕਰ ਬਾਰੇ, ਜਦੋਂ ਅੰਬੇਡਕਰ ਜਿਹੜਾ ਹੈਗਾ ਦਲਿਤਾਂ ਦੇ ਇਨਸਾਫ ਦੀ ਗੱਲ ਕਰਦਾ ਸੀ, ਉਦੋਂ ਆਰਐਸਐਸ ਨੇ ਲਗਾਤਾਰ ਵਿਰੋਧ ਕੀਤਾ, ਅੰਬੇਡਕਰ ਨੂੰ ਖਲਨਾਇਕ ਕਿਹਾ, ਹੋਰ ਬਹੁਤ ਕੁਝ ਕਿਹਾ। ਸੋ ਇਸ ਕਰਕੇ ਜਿਹੜਾ ਬੀਜੇਪੀ ਹਿੰਦੂਤਵ ਦੀ ਪਾਰਟੀ ਹੈ, ਹਿੰਦੂਤਵ ਵਿਚਾਰਧਾਰਾ ਦੀ ਪਾਰਟੀ ਹੈ, ਜਿਹਦੇ ਬਾਰੇ ਅੰਬੇਡਕਰ ਸਾਹਿਬ ਬਹੁਤ ਸਖਤ ਵਿਰੋਧੀ ਸੀਗੇ। ਤੇ ਸੋ ਇਸ ਕਰਕੇ ਮੈਨੂੰ ਲੱਗਦਾ ਕਿ ਦਲਿਤਾਂ ਦਾ ਕੋਈ ਉਸ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੋ ਸਕਦਾ ਹੈਗਾ ਬੀਜੇਪੀ ਵਰਗੀ ਧਿਰ ਦਾ। ਇਹ ਦਲਿਤਾਂ ਦੇ ਸੁਚੇਤ ਜਿਹੜੇ ਆਗੂ ਉਹਨਾਂ ਨੂੰ ਸਮਝਾਉਣਾ ਬਣਦਾ ਹੈਗਾ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਦੱਸਦੇ ਹੋ ਔਰ ਹੌਲੀ ਹੌਲੀ ਵਨ ਇੰਡੀਆ ਦੇ ਨਾਲ ਲੋਕ ਜੁੜਨ ਲੱਗ ਪਏ ਆ, ਇਸ ਪ੍ਰੋਗਰਾਮ ਦਾ ਆਨੰਦ ਲੈਂਦੇ ਆ ਤੇ ਕਈ ਵਾਰੀ ਕਮੈਂਟਸ ਵੀ ਕਰਦੇ ਆ, ਪਰ ਸਵਾਲ ਅਜੇ ਤੱਕ ਕਿਸੇ ਵੱਲੋਂ ਨਹੀਂ ਰੇਜ਼ ਕੀਤਾ ਗਿਆ, ਪਰ ਚਰਚਾ ਨੂੰ ਉਹ ਪਸੰਦ ਕਰ ਰਹੇ ਆ। ਉਹਨਾਂ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
Subscribe to One India channel and never miss an update.